ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਲਈ ਜ਼ਰੂਰੀ ਸੂਚਨਾ ਲੈ ਕੇ ਆਏ ਆ ਭਰਾ ਮੇਰਿਓ। ਅੱਜ ਸਰਦੂਲਗੜ੍ਹ ਦੇ ਵਿੱਚ ਤਿੰਨ ਅਕਾਊਂਟ ਹੈਕ ਹੋਏ ਨੇ ਆਪਣੇ ਸਰਦੂਲਗੜ੍ਹ ਵਾਲਿਆਂ ਦੇ। ਸੋ ਮੈਂ ਸਾਰੇ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਅਕਾਊਂਟ ਹੋਣ ਦਾ ਕਾਰਨ ਜਿਹੜਾ RTO ਨਾਮ ਦਾ ਮੈਸੇਜ ਹੈ, ਤੁਹਾਡੇ WhatsApp ਤੇ ਵੀ ਆ ਸਕਦਾ, Facebook ਤੇ ਵੀ ਆ ਸਕਦਾ, Instagram ਤੇ ਵੀ ਆ ਸਕਦਾ, Telegram ਤੇ ਵੀ ਆ ਸਕਦਾ। ਸੋ ਜਿੰਨੇ ਭਰਾਵਾਂ ਕੋਲ ਇਹ ਮੈਸੇਜ ਆਇਆ, ਉਸ ਤੇ ਕਲਿੱਕ ਨਾ ਕੀਤਾ ਜਾਵੇ, ਉਸ ਨੂੰ ਡਾਊਨਲੋਡ ਨਾ ਕੀਤਾ ਜਾਵੇ। ਜਿੱਦਾਂ ਉਹ ਡਾਊਨਲੋਡ ਹੁੰਦਾ ਤਾਂ ਤੁਹਾਡੇ ਜਿਹੜੇ ਫੋਨ ਦੇ ਵਿੱਚ ਅਕਾਊਂਟ ਨੇ, ਨਾਲ ਦੀ ਨਾਲ ਹੈਕ ਹੋ ਜਾਣਗੇ। ਸਰਦੂਲਗੜ੍ਹ ਦੇ ਵਿੱਚ ਤਿੰਨ ਕੇਸ ਹੋਏ ਨੇ ਇਦਾਂ ਦੇ। ਸੋ ਸਾਰੇ ਭਰਾਵਾਂ ਲਈ ਇਹ ਜ਼ਰੂਰੀ ਸੂਚਨਾ ਸੀਗੀ। ਨਾਲ ਦੇ ਨਾਲ ਆਪਣੇ ਭਰਾਵਾਂ ਨੂੰ ਇਹ ਵੀਡੀਓ ਸ਼ੇਅਰ ਕੀਤੀ ਜਾਵੇ ਤਾਂ ਜੋ ਕਿਸੇ ਵੀ ਭਰਾ ਨਾਲ ਇਹ ਗੱਲ ਨਾ ਹੋਵੇ ਵੀ ਉਹਦਾ ਅਕਾਊਂਟ ਖਾਲੀ ਹੋ ਜੇ। ਵੀਰੇ, ਇਹ ਕੋਈ ਫੇਕ ਖਬਰ ਨਹੀਂ ਹੈਗੀ, ਤੁਹਾਡੇ ਨਾਲ ਸਾਰੀ ਆਪਾਂ ਗੱਲਾਂ ਸਾਂਝੀਆਂ ਕਰਾਂਗੇ। ਫਿਲਹਾਲ ਇੰਨੀ ਕੁ ਖਬਰ ਲੈ ਕੇ ਆਏ ਸੀ। ਤਰੀਕ ਹੈਗੀ ਆ ਭਰਾ ਮੇਰੇ ਅੱਜ 15 ਤੇ ਸ਼ਾਮ ਦੇ ਵੱਜੇ ਨੇ ਭਰਾ ਮੇਰੇ 7:30। ਸੋ ਵੀਡੀਓ ਸ਼ੇਅਰ ਕਰ ਦਿਓ ਤੇ RTO ਨਾਮ ਦਾ ਮੈਸੇਜ ਕੋਈ ਵੀ ਭਰਾ ਕਲਿੱਕ ਨਹੀਂ ਕਰੂਗਾ, ਨਾ ਉਸ ਐਪ ਨੂੰ ਕੋਈ ਡਾਊਨਲੋਡ ਕਰੂਗਾ। ਤੇ ਇੱਕ ਹੋਰ, ਜ਼ਿਆਦਾ ਮੈਸੇਜ WhatsApp ਤੇ ਤੇ Telegram ਤੇ ਆ ਰਹੇ ਨੇ। ਜਿਹੜੇ ਭਰਾ Telegram ਜ਼ਿਆਦਾ ਯੂਜ਼ ਨਹੀਂ ਕਰਦੇ, ਉਹਨਾਂ ਦੇ ਫੋਨ ਦੇ ਵਿੱਚ ਇਹ ਐਪ ਇੰਸਟਾਲ ਆ, ਉਹ ਭਰਾ ਮੇਰੇ ਉਹ ਡਿਲੀਟ ਮਾਰ ਦਿਓ, ਨਹੀਂ ਤੁਹਾਡਾ ਬਹੁਤ ਵੱਡਾ ਨੁਕਸਾਨ ਹੋਊਗਾ। ਬਸ ਤੁਸੀਂ ਇੰਨੀ ਕੁ ਤੁਹਾਡੇ ਨਾਲ ਜ਼ਰੂਰੀ ਬੇਨਤੀ ਸਾਂਝੀ ਕਰਨੀ ਸੀ। ਸ਼ੇਅਰ ਕਰ ਦਿਓ ਵੀਡੀਓ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।